ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਮਨਦੀਪ ਸਿੰਘ ਬਾਈ, ਪਿੰਡ ਕੋਟ ਦੁੰਨਾ, ਵਾਹਿਗੁਰੂਪੁਰਾ ਕੋਠੇ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ। ਹਾਂਜੀ, ਨੰਬਰ ਆਪਣਾ ਜੀ?
ਨੰਬਰ 62806 48854।
62806 48854।
48854। ਹਾਂ।
ਜਿਹੜੇ ਆਪਾਂ ਕੱਟੀ ਦੇਖ ਰਹੇ ਹਾਂ, ਪਲੂਣ ਪਹਿਲਾ ਸੂਆ ਸੂਈ ਆ?
ਹਾਂ, ਪਹਿਲਾ ਸੂਆ, ਰਾਤ ਸੂਈ।
ਠੀਕ ਹੈ, ਘਰ ਦੀ ਕੱਟੀ ਆਪਣੀ?
ਹਾਂ, ਘਰ ਦੀ ਕੱਟੀ।
ਠੀਕ ਹੈ, ਕੀ ਰਿਕਾਰਡ ਇਹਦੀ ਮਾਂ ਵਗੈਰਾ ਦਾ?
ਰਿਕਾਰਡ ਉਹ ਮਾਂ ਉਹਦੀ ਉੱਧਰ ਬੈਠੀ ਹੈ ਵੀ ਉਹਦਾ ਹੈਗਾ, ਪਹਿਲਾਂ ਨੇ ਉਹਨੂੰ ਦਿੱਤਾ 15-16 ਕਿਲੋ ਦੁੱਧ, ਹੁਣ ਉਹਦੇ ਥੱਲੇ 20 ਕਿਲੋ ਦੁੱਧ ਵਾਂਗੂ ਹੋਇਆ ਹੋਇਆ।
ਅੱਛਾ, ਉਹ ਮੈਂ 20 ਕਿਲੋ ਦੁੱਧ ਵਾਲੀ ਆ।
ਹਾਂ ਹਾਂ।
ਠੀਕ ਹੈ, ਥੋੜੀ ਸੂਇਆਂ 'ਚ ਹੋਊ ਹਨਾ?
ਹਾਂ, ਹੁਣ ਤਾਂ ਸੂਇਆ ਜਾ, ਹੁਣ ਤਾਂ ਮੈਨੂੰ ਲੱਗਦਾ 12ਵੇਂ 13ਵੇਂ ਸੂਏ ਹੋਊਗਾ।
ਠੀਕ ਹੈ। ਅੱਛਾ, 20 ਕਿਲੋ ਵਾਲੀ ਮੈਂ ਦੀ ਹੈਗੀ ਕੱਟੀ।
ਕੱਟੀ, ਹਾਂ।
ਇਹ ਆਪ ਕਿਹੜੇ ਟੀਕੇ ਦੀ ਆ?
ਇਹ ਬਲੀ ਦੀ ਹੈ ਬਈ।
ਅੱਛਾ, ਬਲੀ ਵਧਣੀ ਵਾਲੇ ਦੀ।
ਹਾਂ ਹਾਂ।
ਅੱਛਾ, ਉਹ ਮੈਂ ਤੇ ਟੀਕਾ ਰੱਖਿਆ ਸੀ, ਉਹਦੇ ਮਗਰ ਆ ਗਈ ਕੱਟੀ ਇਹ।
ਹਾਂ ਜੀ, ਹਾਂ।
ਬਲੀ ਵਧਣੇ ਵਾਲੇ ਦੀ।
ਹਾਂ ਹਾਂ ਹਾਂ, ਰਾਤ ਸੂਈ ਆ, ਜੇਰ ਪੈ ਗਈ ਸਾਰੀ।
ਤੇ ਜੇਰ ਇਹਦੀ ਪ੍ਰੋਪਰ ਆ ਪਈ ਆ ਹਨਾ? ਠੀਕ ਆ, ਮਗਰ ਕੱਟੀ ਜਿਹੜੀ ਹੈਗੀ ਉਹ ਕਿਹੜੇ ਦੀ ਹੈਗੀ? ਹਾਂ।
ਉਹ ਵੀ ਬਲੀ ਦੀ ਹੈ।
ਅੱਛਾ, ਬਲੀ ਦੇ ਟੀਕਾ ਭਰਾਤਾ ਗਾਹਾਂ।
ਹਾਂ ਹਾਂ ਹਾਂ।
ਸੋ ਮੰਨ ਲਾ ਬਲੀ ਦੀ ਕੱਟੀ ਫੇਰ ਦੁਬਾਰੇ ਆ ਗਈ।
ਹਾਂ
ਕਹਿੰਦਾ ਪਰ ਟੀਕਾ ਆਪਾਂ ਨੂੰ ਵਧੀਆ ਚੰਗਾ ਲੱਗਿਆ ਉਹ।
ਹਾਂ ਹਾਂ, ਠੀਕ ਹੈ, ਵਧੀਆ ਜੀ।
ਠੀਕ ਹੈ, ਤੇ ਕਿੰਨਾ ਕੁ ਅੰਦਾਜ਼ਾ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂ 15-16 ਕਿਲੋ।
ਅੱਛਾ, 15-16 ਕਿਲੋ ਦੁੱਧ ਅੰਦਾਜ਼ਾ ਪਾ ਦੂਗੀ।
ਹਾਂ ਹਾਂ।
ਤੇ ਮੈਂ ਦੇ ਹਿਸਾਬ ਨਾਲ ਉਹਦੇ ਅੱਗੇ ਝੋਟੀਆਂ ਆਪਾਂ ਪਾਲੀਆਂ ਹੋਣਗੀਆਂ ਕੋਈ?
ਹਾਂ, ਉਹਦੀਆਂ ਆਪਣੇ ਘਰੇ ਪਾਲੀਆਂ, ਪਹਿਲਾਂ ਸੇਲ ਵੀ ਕਰੀਆਂ, ਪਾਲੀਆਂ ਵੀ, ਉਹਨਾਂ ਦਾ 15-16 ਕਿਲੋ ਦਾ ਰਿਹਾ ਰਿਕਾਰਡ ਜੀ ਪਹਿਲਾਂ ਦਾ।
ਅੱਛਾ, ਉਸੇ ਮੱਝ ਦੀਆਂ ਝੋਟੀਆਂ ਅੱਗੇ ਕਹਿੰਦਾ ਬਾਬਾ 15-15 ਕਿਲੋ ਵਾਲੇ ਨਿਕਲੀਆਂ।
ਹਾਂ ਜੀ ਹਾਂ, ਉਹ ਆਪ ਦਿੰਦੀ ਹੈ 20-22 ਕਿਲੋ, ਹੁਣ ਸੂਇਆ ਚਾਹੋ ਤਾਂ ਵੀ 20 ਕਿਲੋ ਦੇ ਪਲੱਸ ਜਾਂਦੀ ਹੈ ਜੀ।
ਠੀਕ ਹੈ, ਜੈਡ ਬਲੈਕ ਆ ਜਮਾ ਹਨਾ?
ਹਾਂ ਹਾਂ, ਜਮਾਂ ਜੱਟ।
ਠੀਕ ਆ, ਬਲੀ ਦੀ ਕੱਟੀ ਫੇਰ ਆ ਗਈ ਮਗਰ, ਬਲੀ ਦਾ ਸੀਮਨ ਦੋ ਵਾਰੀ ਰਿਪੀਟ ਕਰਤਾ।
ਹਾਂ ਜੀ ਹਾਂ।
ਤੇ ਮੁੱਲ ਇਹਦਾ?
ਮੁੱਲ ਫੋਨ ਤੇ ਕਰਦਾ।
ਚੋਣ ਚਵਾ ਕਿਵੇਂ, ਧਾਰਾ ਧੂਰਾ?
ਜਮਾਂ ਇੱਕ ਨੰਬਰ ਹੈ ਜੀ, ਕੋਈ
ਸੋ ਵੀਰੇ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬੜੀ ਕੱਟੀ ਵੀ ਦੇਖੋ ਮਗਰ ਵਧੀਆ ਤੁਰਨ ਲੱਗ ਗਈ। ਤੇ ਕਿੰਨਾ ਕੁ ਬੋਲਾ ਵੀਰੇ ਚੋਇਆ ਇਹਦਾ ਆਪਸ ਵੀਰੇ?
ਬੋਲਾ ਚੋਇਆ 4-4.5 ਕਿਲੋ, ਬਾਕੀ ਉਹ ਕੱਟੀ ਚਵਾ।
ਮਤਲਬ ਕੱਟੀ ਡਕਾਤੀ ਜਮਾ ਹਨਾ।
ਹਾਂ ਹਾਂ।
ਸੋ 15-16 ਕਿਲੋ ਮਾਲਕ ਦੱਸਦੇ ਆ, ਬਾਕੀ ਤੁਸੀਂ ਆਪਣੀ ਨਿਰਖ ਪਰਖ ਨਾਲ ਲੈਣੀ ਆ। ਉਸ ਮਹਿ ਦੀ ਆ ਗਈ ਕੱਟੀ ਇਹ ਜਮਾ, ਤੇ 20 ਕਿਲੋ ਵਾਲੀ ਵੀਰ ਦੱਸਦਾ ਮੈਂ ਬਲੀ ਵਧਣੀ ਵਾਲੇ ਦੀ ਆਪ ਆ, ਬਲੀ ਦੇ ਸੀਮਨ ਬਈਆਂ ਨੇ ਫੇਰ ਲਿਖਾਤਾ ਸੀਗਾ। ਘਰੇਲੂ ਮੱਝ ਆ ਗਈ, ਕੋਈ ਵਪਾਰ ਦਾ ਕੰਮ ਨਹੀਂਗਾ। ਮੋਬਾਈਲ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਜੀ ਆਪਣਾ।
62806 48854।
ਠੀਕ ਹੈ, ਜਿਹੜਾ ਰੇਟ ਕਰਾਂਗੇ ਜਾਂ ਬਿਲਕੁਲ ਵਾਜਬ ਹੋਊਗਾ।
ਹਾਂ ਹਾਂ।
ਠੀਕ ਹੈ, ਜੇਰ ਧਾਰ ਭਾਰ ਓਕੇ ਆ ਜਮਾ।
ਹਾਂ ਹਾਂ, ਜਮਾਂ ਓਕੇ।
ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।